ਭਾਰਤੀ ਜਨਤਾ ਪਾਰਟੀ ਦੇ ਸਾਬਕਾ ਪ੍ਰਧਾਨ Sunil Jakhar ਨੇ ਅੱਜ ਖੁੱਲ੍ਹ ਕੇ ਸ਼੍ਰੋਮਣੀ ਅਕਾਲੀ ਦਲ ਦੀ ਹਮਾਇਤ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨਾਲ Sunil Jakhar ਦੀ ਨੇੜਤਾ ਵੱਧਦੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਪ੍ਰਤੀ Sunil Jakhar ਦਾ ਪਿਆਰ ਵੱਧਦਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਲਈ Sunil Jakhar ਉਤਾਵਲੇ ਹੋਏ ਹੋਏ ਨੇ। ਕੀ ਕਾਰਨ ਹੈ Sunil Jakhar ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਆਪਣਾ ਭਵਿੱਖ ਨਜ਼ਰ ਆ ਰਿਹਾ ਹੈ? ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਮੂਲੀਅਤ ਕਰ ਜਾਣਗੇ Sunil Jakhar, ਜਾਂ Sunil Jakhar ਜਿਨ੍ਹਾਂ ਦੀ ਵਾਪਸੀ ਹੋਵੇਗੀ ਕਾਂਗਰਸ ਵਿੱਚ? ਇਸ ਨੂੰ ਲੈ ਕੇ ਜੋ ਸਾਬਕਾ ਡਿਪਟੀ CM ਤੇ ਸਾਬਕਾ CM ਨੇ ਵੀ ਵੱਡਾ ਦਾਅਵਾ ਕੀਤਾ ਹੈ, ਪੰਜਾਬ ਦੇ ਵਿੱਚ Sunil Jakhar ਫਿਰ ਵਾਪਸੀ ਕਰਨ ਜਾ ਰਹੇ ਨੇ। ਕਿਸ ਪਾਰਟੀ ਵਿੱਚ, ਇਸ ਨੂੰ ਲੈ ਕੇ ਜੋ ਵੱਡੀਆਂ ਚਰਚਾਵਾਂ ਚੱਲੀਆਂ ਹੋਈਆਂ ਨੇ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਭਾਰਤੀ ਜਨਤਾ ਪਾਰਟੀ ਦੇ ਸਾਬਕਾ ਪ੍ਰਧਾਨ ਸੁਨੀਲ ਕੁਮਾਰ ਜਾਖੜ, ਜਿਨ੍ਹਾਂ ਨੇ ਕੱਲ੍ਹ ਸੋਸ਼ਲ ਮੀਡੀਆ ਤੇ ਜਿਹੜਾ ਕਿ ਆਪਣੇ ਐਸੇ ਬਿਆਨ ਦਿੱਤੇ ਜਿਸ ਨੂੰ ਲੈ ਕੇ ਬੀਜੇਪੀ ਵਿੱਚ ਹਲਚਲ ਪੈਦਾ ਹੋ ਗਈ। ਬੀਜੇਪੀ ਦੇ ਸੀਨੀਅਰ ਲੀਡਰ ਵੀ ਸੁਣ ਕੇ ਹੈਰਾਨ ਹੋ ਗਏ ਕਿ Sunil Jakhar ਨੂੰ ਅਕਸਰ ਇਹੋ ਜਿਹੇ ਬਿਆਨ ਦੇਣ ਦੀ ਕੀ ਜ਼ਰੂਰਤ ਪਈ। Sunil Jakhar ਬੀਜੇਪੀ ਵਿੱਚ ਹੁੰਦਿਆਂ ਹੋਇਆਂ ਆਪਣੀ ਪਾਰਟੀ ਦੇ ਪ੍ਰਤੀ ਇਸ ਤਰ੍ਹਾਂ ਦੇ ਬਿਆਨ ਦੇਣੇ, ਜਿਮਨੀ ਚੋਣਾਂ ਤੋਂ ਸਿਰਫ 4 ਦਿਨ ਪਹਿਲਾਂ, ਉਸ ਨਾਲ ਕਿੰਨਾ ਨੁਕਸਾਨ ਹੋ ਸਕਦਾ ਹੈ ਪਾਰਟੀ ਦਾ, ਜੋ ਕਿ ਇੱਕ ਸੀਨੀਅਰ ਲੀਡਰ ਨੇ, ਉਹ ਬੜੇ ਪੁਰਾਣੇ ਸਿਆਸਤਦਾਨ ਨੇ, ਜਿਨ੍ਹਾਂ ਨੇ ਜਿਮਨੀ ਚੋਣਾਂ ਦੇ ਵਿੱਚ ਅਜਿਹੇ ਬਿਆਨ ਦਿੱਤੇ। Sunil Jakhar ਨੇ ਸਾਰੀ ਜ਼ਿੰਮੇਵਾਰੀ ਬੀਜੇਪੀ ਦੇ ਉੱਪਰ ਸੁੱਟ ਦਿੱਤੀ ਕਿ ਜੋ ਪੰਜਾਬ ਦੇ ਹੱਕ ਖੋਹੇ ਜਾ ਰਹੇ ਨੇ, ਬੀਜੇਪੀ ਔਰ ਨਰਿੰਦਰ ਮੋਦੀ ਜੋ ਪ੍ਰਧਾਨ ਮੰਤਰੀ ਨੇ, ਉਹ ਪੰਜਾਬ ਨਾਲ ਵਿਤਕਰਾ ਕਰ ਰਹੇ ਨੇ। ਸੋ ਇਸ ਨੂੰ ਲੈ ਕੇ ਬੀਜੇਪੀ ਜਿਹੜੀ ਬੋਲਣੋਂ ਹੀ ਰੁਕ ਗਈ, ਚੁੱਪ ਰਹੀ ਕੱਲ੍ਹ ਦੀ ਕਿ ਕੀ ਕਾਰਨ ਹੈ ਸੁਨੀਲ ਕੁਮਾਰ ਜਾਖੜ ਅਜਿਹੇ ਕਿਉਂ ਕਰ ਰਹੇ ਨੇ। ਪਰ ਸੁਨੀਲ ਕੁਮਾਰ ਜਾਖੜ ਨੇ ਅੱਜ ਜਿਵੇਂ ਹੀ ਅਕਾਲੀ ਦਲ ਦੀ ਸਪੋਰਟ ਵਿੱਚ ਆ ਗਿਆ ਹੈ, ਸੁਨੀਲ ਕੁਮਾਰ ਜਾਖੜ ਨੇ ਅਕਾਲੀ ਦਲ ਦੀਆਂ ਸਿਫਤਾਂ ਦੇ ਪੁਲ ਬੰਨ੍ਹ ਦਿੱਤੇ। ਸੁਨੀਲ ਕੁਮਾਰ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਅਕਾਲੀ ਦਲ ਨੂੰ ਜਿਹੜਾ ਕਿ ਤਕੜਾ ਹੋਣਾ ਪਵੇਗਾ। ਅਕਾਲੀ ਦਲ ਖੇਤਰੀ ਪਾਰਟੀ ਔਰ ਪੰਜਾਬ ਦੇ ਹਿੱਤਾਂ ਦੀ ਪਾਰਟੀ ਹੈ। ਅਕਾਲੀ ਦਲ ਜਿਹੜਾ ਮਜ਼ਬੂਤ ਹੋਵੇਗਾ ਤਾਂ ਪੰਜਾਬ ਦਾ ਭਲਾ ਹੋ ਸਕਦਾ ਹੈ। ਸੋ ਇਸ ਨੂੰ ਲੈ ਕੇ ਜੋ ਖਬਰਾਂ ਤੇਜ਼ ਹੋ ਗਈਆਂ ਨੇ, ਚਰਚਾਵਾਂ ਤੇਜ਼ ਹੋ ਗਈਆਂ ਨੇ, ਖੁੰਡ ਚਰਚਾਵਾਂ ਤੇ ਗੱਲਾਂ ਹੋ ਰਹੀਆਂ ਨੇ ਕਿ ਸੁਨੀਲ ਕੁਮਾਰ ਜਾਖੜ ਹੁਣ ਕਾਂਗਰਸ ਨਹੀਂ, ਅਕਾਲੀ ਦਲ ਵਿੱਚ ਆ ਸਕਦੇ ਨੇ। ਅਕਾਲੀ ਦਲ ਵਿੱਚ ਸੁਨੀਲ ਕੁਮਾਰ ਜਾਖੜ ਜਿਹੜੇ ਨੇ, ਉਹਨਾਂ ਨੂੰ ਵੱਡਾ ਮਾਣ ਸਨਮਾਨ ਮਿਲੇਗਾ। ਅਕਾਲੀ ਦਲ ਦੇ ਵੱਲੋਂ ਸੁਨੀਲ ਕੁਮਾਰ ਜਾਖੜ ਲਈ ਜੋ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ, ਇੱਕ ਹਿੰਦੂ ਚਿਹਰਾ ਔਰ ਪੰਜਾਬ ਵਿੱਚ ਵੱਡਾ ਆਧਾਰ ਹੈ ਸੁਨੀਲ ਕੁਮਾਰ ਜਾਖੜ ਦਾ। ਔਰ ਸੁਨੀਲ ਕੁਮਾਰ ਜਾਖੜ ਜੇ ਅਕਾਲੀ ਦਲ ਵਿੱਚ ਸ਼ਾਮਲ ਹੁੰਦੇ ਨੇ ਤਾਂ ਅਕਾਲੀ ਦਲ ਮਜ਼ਬੂਤ ਹੋਵੇਗਾ। ਜੋ ਅਕਾਲੀ ਦਲ ਅੰਦਰੋਂ ਅੰਦਰੀ ਆਵਾਜ਼ ਆ ਰਹੀ ਕਿ ਅਕਾਲੀ ਦਲ ਦੇ ਵਿੱਚ ਸੁਨੀਲ ਕੁਮਾਰ ਜਾਖੜ ਜਿਹੜੇ ਨੇ ਬਹੁਤ ਜਲਦੀ ਸ਼ਮੂਲੀਅਤ ਕਰ ਜਾਣਗੇ।
ਦੂਸਰੇ ਪਾਸੇ ਕਾਂਗਰਸ ਦੇ CM ਜਿਹੜੇ ਸਾਬਕਾ ਚਰਨਜੀਤ ਚੰਨੀ ਨੇ ਵੀ ਜਿਹੜਾ ਵੱਡਾ ਐਲਾਨ ਕੀਤਾ ਕਿ ਸੁਨੀਲ ਕੁਮਾਰ ਜਾਖੜ ਲਈ ਦਰਵਾਜ਼ੇ ਖੁੱਲ੍ਹੇ ਨੇ ਕਾਂਗਰਸ ਲਈ ਔਰ ਕਾਂਗਰਸ ਸੁਨੀਲ ਕੁਮਾਰ ਜਾਖੜ ਵਰਗੇ ਆਦਮੀ ਨੂੰ ਲੈ ਕੇ ਆਉਣਾ ਚਾਹੁੰਦੀ ਹੈ। ਸੁਨੀਲ ਕੁਮਾਰ ਜਾਖੜ ਕਾਂਗਰਸ ਦਾ ਭਲਾ ਕਰ ਸਕਦੇ ਨੇ, ਕਾਂਗਰਸ ਨੂੰ ਅੱਗੇ ਲਿਜਾ ਸਕਦੇ ਨੇ, ਜਿਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਵੀ ਆਪਸ ਵਿੱਚ ਜਿਹੜੇ ਆਹਮੋ ਸਾਹਮਣੇ ਹੋਏ ਹੋਏ ਨੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਐਲਾਨ ਕੀਤਾ ਕਿ ਸੁਨੀਲ ਕੁਮਾਰ ਜਾਖੜ ਕਾਂਗਰਸ 'ਚ ਆਉਣ ਔਰ welcome ਉਹਨਾਂ ਦਾ ਕਾਂਗਰਸ ਦੇ ਵਿੱਚ, ਜਿਸ ਨੂੰ ਲੈ ਕੇ ਰਾਜਾ ਵੜਿੰਗ ਤੇ ਬਾਜਵਾ ਦੇ ਵਿੱਚ ਵੀ ਖੜਕੀ ਹੋਈ ਹੈ। ਰਾਜਾ ਵੜਿੰਗ ਨਹੀਂ ਚਾਹੁੰਦੇ ਕਿ ਸੁਨੀਲ ਕੁਮਾਰ ਜਾਖੜ ਦੁਬਾਰਾ ਆਉਣ, ਕਿਉਂਕਿ ਰਾਜਾ ਵੜਿੰਗ ਇੱਕ ਸੀਨੀਅਰ ਲੀਡਰ ਨੇ ਔਰ ਹੁਣ ਜੇ ਸੁਨੀਲ ਕੁਮਾਰ ਜਾਖੜ ਆਉਂਦੇ ਨੇ ਤਾਂ ਫਿਰ ਰਾਜਾ ਜੂਨੀਅਰ ਹੋ ਜਾਣਗੇ ਔਰ ਸੁਨੀਲ ਕੁਮਾਰ ਜਾਖੜ ਸੀਨੀਅਰ ਹੋਣਗੇ, ਜਿਸ ਨੂੰ ਲੈ ਕੇ ਰਾਜਾ ਵੜਿੰਗ ਵਰਗੇ ਜਿਹੜੇ ਲੀਡਰ ਨੇ ਉਹ ਨਹੀਂ ਚਾਹੁੰਦੇ ਕਿ ਸੁਨੀਲ ਕੁਮਾਰ ਜਾਖੜ ਵਾਪਸ ਆਉਣ। ਲੇਕਿਨ ਸੁਨੀਲ ਕੁਮਾਰ ਜਾਖੜ ਕਿਸੇ ਸਮੇਂ ਵੀ ਵਾਪਸ ਆ ਸਕਦੇ ਨੇ, ਜੋ ਚਰਨਜੀਤ ਚੰਨੀ ਦਾ ਵੀ ਬਿਆਨ ਆਇਆ ਹੈ। ਔਰ ਦੂਸਰੇ ਪਾਸੇ ਅਕਾਲੀ ਦਲ ਨਾਲ ਵੀ ਨੇੜਤਾ ਵੱਧਦੀ ਜਾ ਰਹੀ ਹੈ ਸੁਨੀਲ ਕੁਮਾਰ ਜਾਖੜ ਦੀ। ਜੇਕਰ ਕਾਂਗਰਸ ਵਾਲੇ ਪਾਸੋਂ ਦਰਵਾਜ਼ੇ ਬੰਦ ਨੇ ਤਾਂ ਸੁਨੀਲ ਕੁਮਾਰ ਜਾਖੜ ਸ਼ਮੂਲੀਅਤ ਅਕਾਲੀ ਦਲ ਵਿੱਚ ਹੋਵੇਗੀ। ਅਕਾਲੀ ਦਲ ਦੇ ਵਿੱਚ ਸੁਨੀਲ ਕੁਮਾਰ ਜਾਖੜ ਜਿਹੜਾ ਕਿ ਵੱਡਾ ਚਿਹਰਾ ਬਣ ਕੇ ਅੱਗੇ ਆਉਣਗੇ। ਜੋ ਖਬਰਾਂ ਆ ਰਹੀਆਂ ਨੇ, ਅੰਦਰੋਂ ਅੰਦਰੀ ਜੋ ਇਹ ਘੁਸਰ ਮੁਸਰ ਹੋ ਰਹੀ ਹੈ, ਜੋ ਬੈਠਕਾਂ ਹੋ ਰਹੀਆਂ ਨੇ, ਜਿਹੜੀਆਂ ਅੰਦਰ ਖਾਤੇ ਗੱਲਾਂ ਬਾਤਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਸੁਨੀਲ ਕੁਮਾਰ ਜਾਖੜ ਵੀ ਜਿਹੜੇ ਨੇ ਬੀਜੇਪੀ ਨੂੰ ਛੱਡ ਆਏ ਨੇ, ਹੁਣ ਅਕਾਲੀ ਦਲ ਵਿੱਚ ਸ਼ਮੂਲੀਅਤ ਕਰ ਸਕਦੇ ਨੇ।